ਹਾਂਜੀ, ਸੰਜੇ ਕੁਮਾਰ ਗੁਪਤਾ versus state of UP, 17464, 17465 of 2025, latest ਜਿਹੜੀ ਹੈਗੀ ਹੈ ਜਜਮੈਂਟਸ ਹੈ ਸੁਪਰੀਮ ਕੋਰਟ ਦੀ। ਤੇ ਹਦਾਇਤਾਂ ਇਹਦੇ ਵਿੱਚ ਇਹ ਨੇ ਵੀ ਜਦੋਂ ਕਿਸੇ ਵੀ ਦੋਸ਼ੀ ਦੀ ਜੇ ਹੈਗੀ ਹੈ FIR quash ਕਰਨ ਤੋਂ ਕੋਰਟ ਮਨਾ ਕਰ ਦਿੰਦੀ ਹੈ, ਤਾਂ ਜਿਹੜੀ ਹਾਈ ਕੋਰਟ ਹੈ ਉਹ ਜਿਹੜੀ ਹੈਗੀ ਉਹਦੀ ਪ੍ਰੀ ਅਰੈਸਟ ਬੇਲ ਹੈ ਉਹ ਗ੍ਰਾਂਟ ਨਹੀਂ ਕਰ ਸਕਦੀ। ਤਾਂ ਸੁਪਰੀਮ ਕੋਰਟ ਨੇ ਇਹਦੇ ਵਿੱਚ ਗੱਲ ਕਿਹਾ ਵੀ ਜੇ ਬੰਦਾ ਸਟੇ ਮੰਗ ਰਿਹਾ ਵੀ ਚਲੋ ਮੇਰੀ FIR quash ਨਹੀਂ ਹੋ ਰਹੀ ਹੈਗੀ, ਤਾਂ ਤੁਸੀਂ ਅਰੈਸਟ ਦੇ ਉੱਪਰ ਸਟੇ ਦੇ ਦਿਓ, ਤਾਂ ਸੁਪਰੀਮ ਕੋਰਟ ਨੇ ਸਿੱਧੀ ਗਾਈਡਲਾਈਨ ਜਾਰੀ ਕੀਤੀ ਹੈ, ਤਾਂ ਉਹਨੂੰ ਸੈਸ਼ਨ ਕੋਰਟ ਦੇ ਵਿੱਚ ਫਸਟਲੀ ਜਿਹੜੀ ਆਪਦੀ ਬੇਲ ਅਪਲਾਈ ਕਰਨੀ ਪਊਗੀ। ਸੋ ਇਸ ਕਰਕੇ ਜਜਮੈਂਟਸ ਨੂੰ ਥੋੜ੍ਹਾ ਜਿਹਾ ਸਮਝਣ ਦੀ ਇੱਕ ਗੱਲ ਹੈ ਵੀ ਕਈ ਵਾਰ ਜਿਹੜਾ ਹੈਗਾ ਦੋਸ਼ੀ ਜਾਂ ਕਈ ਵਾਰ ਝੂਠੇ ਪਰਚੇ ਦਰਜ ਹੁੰਦੇ ਨੇ, ਸਿੱਧਾ ਕੁਐਸ਼ ਦੇ ਵਿੱਚ ਪਹੁੰਚ ਜਾਂਦੇ ਨੇ, ਕਿਸੇ ਕਾਰਨਾਂ ਕਰਕੇ ਜਿਹੜੀ ਕੁਐਸ਼ ਨਹੀਂ ਹੋ ਪਾਉਂਦੀ ਹੈਗੀ, ਤਾਂ ਤੁਸੀਂ ਜਿਹੜੀ ਆਪਦੀ ਬੇਲ ਹੈ ਜੇ ਡਿਸਮਿਸ ਹੁੰਦੀ ਹੈ ਹਾਈ ਕੋਰਟ ਦੇ ਉੱਪਰੋਂ, ਜੋ ਕੁਐਸ਼ ਡਿਸਮਿਸ ਹੋ ਰਹੀ ਹੈ, ਉਹਦੇ ਵਿੱਚ ਬੇਲ ਵੀ ਤਾਂ ਡਿਸਮਿਸ, ਸਟੇ ਵੀ ਡਿਸਮਿਸ ਹੋਊਗੀ ਹੋਊਗੀ, ਜੇ ਨਹੀਂ ਵੀ ਮਿਲੀ ਤਾਂ ਵੀ ਤੁਹਾਨੂੰ ਪਤਾ ਹੀ ਹੈ, ਤਾਂ ਫਿਰ ਸੈਸ਼ਨ ਕੋਰਟ ਦੇ ਵਿੱਚ ਪਹਿਲਾਂ ਆਪਦੀ ਬੇਲ ਅਪਲਾਈ ਕਰੋ।